ਮਾਮਲਾ ਅੱਜ ਮੈਂ ਤੇ ਮੇਰੀ ਟੀਮ ਨੇ ਮਾਨਯੋਗ ਕਮਿਸ਼ਨਰ ਸਾਹਿਬ ਤੇ ਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਤੇ ਏਡੀਸੀਪੀ ਇਨਵੈਸਟੀਗੇਸ਼ਨ ਸਾਹਿਬ ਦੀਆਂ ਦਿਸ਼ਾ ਨਿਰਦੇਸ਼ ਦੇ ਅਕੋਰਡਿੰਗ ਮੈਂ ਤੇ ਮੇਰੀ ਟੀਮ ਨੇ ਦੋ ਪੀਓ ਅਰੈਸਟ ਕੀਤੇ ਆ, ਜਿਨ੍ਹਾਂ ਵਿੱਚ ਇੱਕ ਪੀਓ ਮਨੀਸ਼ ਕੁਮਾਰ ਇਲੀਸ ਮਨੀ ਸਾਨੂੰ ਵੀਰੂ ਆਰਓ ਪੁਤਲੀਘਰ ਅੰਮ੍ਰਿਤਸਰ ਦਾ ਰਹਿਣ ਵਾਲਾ, ਇਹ ਬਾਲ ਬਾਅਦ ਅਦਾਲਤ ਸ਼੍ਰੀ ਰਮਨੀਤ ਕੌਰ ਬੇਦੀ ਜੇਐਮਆਈਸੀ ਅੰਮ੍ਰਿਤਸਰ ਦੀ ਮੁਕੱਦਮਾ ਨੰਬਰ ਇੱਕ ਸੌ ਛਿਹੱਤਰ ਡੇਟਡ ਚਾਰ ਸੱਤ ਦੋ ਹਜ਼ਾਰ ਅਠਾਰਾਂ ਅੰਡਰ ਸੈਕਸ਼ਨ ਇਕਾਹਠ ਚੌਦਾਂ ਐਕਸਾਈਜ਼ ਐਕਟ ਪੀਐਸ ਗੇਟ ਕੀ ਮਦਾ ਮੁਕੱਦਮਾ, ਉਹਦੇ ਚੋਂ ਮਿਤੀ ਗਿਆਰਾਂ ਬਾਰਾਂ ਦੋ ਹਜ਼ਾਰ ਤੇਈ ਨੂੰ ਇਹ ਪੀਓ ਹੈ। ਜਿਹੜਾ ਦੂਸਰਾ ਪੀਓ, ਉਹਦਾ ਨਾਮ ਹੈਗਾ ਗੁਰਪ੍ਰੀਤ ਸਿੰਘ ਈਸ ਗੋਪੀ ਸਾਨੂੰ ਸਤਨਾਮ ਸਿੰਘ ਆਰਓ ਕਪੱਤਗੜ੍ਹ ਛੇਹਰਟਾ ਦਾ ਰਹਿਣ ਵਾਲਾ ਜੀ। ਇਹ ਬਾਅਦ ਅਦਾਲਤ ਸ਼੍ਰੀ ਰਣਧੀਰ ਵਰਮਾ ਜੇਐਮਆਈਸੀ ਦੀ ਕੋਰਟ ਵਿੱਚੋਂ ਮੁਕੱਦਮਾ ਨੰਬਰ ਚੁਰਾਸੀ ਡੇਟਡ ਵੀਹ ਚਾਰ ਬਾਈ ਅੰਡਰ ਸੈਕਸ਼ਨ ਇੱਕੀ ਏ ਐਨਡੀਪੀਐਸ ਐਕਟ ਪੀਐਸ ਛੇਹਰਟਾ ਦਾ ਇਹ ਪੀਓ ਹੈ। ਠੀਕ ਹੈ ਜੀ। ਇਹਦੀ ਪੀਓ ਡੇਟ ਹੈਗੀ ਆ ਉੱਨੀ ਪੰਜ ਦੋ ਹਜ਼ਾਰ ਚੌਵੀ। ਅੱਜ ਕੱਲ੍ਹ ਸਾਨੂੰ ਮੇਨ ਸਖਤ ਹਦਾਇਤਾਂ ਜਿਹੜੀਆਂ ਨਾ, ਉਹ ਐਨਡੀਪੀਐਸ ਐਕਟ ਦੇ ਪੀਓ ਸੰਬੰਧੀ ਕਮਿਸ਼ਨਰ ਸਾਹਿਬ ਵੱਲੋਂ ਜਿਹੜੀਆਂ ਹਦਾਇਤਾਂ ਆਈਆਂ, ਉਹਦੇ ਅਕੋਰਡਿੰਗ ਆਪਾਂ ਜ਼ਿਆਦਾਤਰ ਕੋਸ਼ਿਸ਼ ਸਾਡੀ ਹੈ ਕਿ ਐਨਡੀਪੀਐਸ ਐਕਟ ਦੇ ਪੀਓ ਅਰੈਸਟ ਕਰਨ ਦੇ ਵਿੱਚ। ਉਹਦੇ 'ਚ ਫਿਰ ਆਪਾਂ ਅੱਜ ਇਹਨੂੰ ਜਿਹੜਾ ਐਨਡੀਪੀਐਸ ਐਕਟ ਦਾ ਪੀਓ, ਇਹਨੂੰ ਅੱਜ ਅਰੈਸਟ ਕੀਤਾ।
ਕਿੱਥੇ ਪੇਸ਼ ਕਿੱਥੇ ਕਰਨਾ ਉਹਨੂੰ?
ਇਹਨੂੰ ਅਹ, ਪੇਸ਼ ਇੱਕ ਨੂੰ ਅਹ, ਜਿਹੜਾ ਹੈਗਾ ਵਾ ਪਹਿਲਾ ਪੀਓ, ਉਹਨੂੰ ਕਰਨਾ ਗੇਟ ਕੀ ਥਾਣੇ, ਜਿਹੜਾ ਦੂਸਰਾ ਪੀਓ ਨੂੰ ਥਾਣੇ ਛੇਹਰਟੇ ਵਿੱਚ।